ਆਪਣੇ ਪਿੱਛੇ ਲਾ ਕੇ ਨਾ ਕੋਈ ਪੰਗਾ ਭਰਾ ਲੈ ਲੇ, ਠੀਕ ਆ।
ਹਾਂ,
ਅਸੀਂ ਤਾਂ ਆਪਦੀ ਵੀਡੀਓ ਬਣਾਈ ਜਾਂਦੇ ਆਪਦੇ ਖੇਤ ਦੀ, ਵੀ ਲੋਕਾਂ ਜਿਹੜੇ ਸਾਡੇ ਏਰੀਏ 'ਚ ਚੱਲ ਮਾੜਾ ਮੋਟਾ ਕੋਈ ਸਾਡੇ ਆਂਢ ਗੁਆਂਢ ਲਾਈ ਜਾਂਦੇ ਆ, ਠੀਕ ਆ।
ਖੇਤ ਦੀ। ਹਾਂ,
ਵੀ ਅਸੀਂ ਨਹੀਂ ਕਹਿੰਦੇ ਵੀ ਸਾਨੂੰ ਵੇਖ ਕੇ ਕੋਈ ਪੰਗਾ ਲੈ ਲੇ ਭਰਾ, ਹਨਾ।
ਪੰਗਾ। ਮੱਖਣ, ਕੀ ਹਾਲ ਹੈ?
ਠੀਕ ਠਾਕ ਜੀ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਕਰਤਾ ਸਟਾਰਟ ਹੈ?
ਜੀ ਆਇਆਂ ਨੂੰ ਜੀ, welcome ਤੁਹਾਡਾ ਬਹੁਤ ਬਹੁਤ। ਹਾਂ, ਬਾਬੇ ਦਾ ਲੈ ਕੇ ਨਾਂ ਆਪਾਂ ਸਟਾਰਟ ਕਰਤਾ।
ਕਰਤਾ ਸਟਾਰਟ ਅੱਜ ਕੀਤਾ? ਕਿਹੜਾ ਝੋਨਾ? ਕਿਹੜਾ?
ਇਹ ਆਪਣਾ 28p67 ਹਾਂ, ਭਾਊ ਝੋਨਾ।
pioneer 28p67 ਰਾਜਾ ਝੋਨਾ ਹੈ, ਭਾਊ ਝੋਨਾ ਜਿਹੜਾ ਬਸ਼ਰਮ ਝੋਨਾ ਹੈ
ਹਾਂ ਹਾਂ, ਵੀ ਜੋ ਮਰਜ਼ੀ ਕਹਿ ਲਾ, ਇਹ ਭਾਊਆਂ ਨੂੰ ਨਾ ਦਬਦਾ ਤੇ ਨਾ ਹੀ ਇਹ ਦਬੇ।
ਨਾ। ਆਹ ਭਾਊ ਝੋਨਾ ਕਹਿ ਦਿੰਦੇ ਇਹਨੂੰ, ਨਾ ਦਵੇ ਤੇ ਨਾ ਹੀ ਦਬਦਾ ਇਹ, ਤੇ ਨਾ ਹੀ ਦੱਬਣ ਦਵੇ
ਹਾਂ, ਭਾਊ ਝੋਨਾ ਕਹਿੰਦੇ। ਹਾਂ, ਨਾ ਦਬਦਾ ਨਾ ਦੱਬਣ ਦੇਵੇ, ਠੀਕ ਆ।
ਜ਼ਿਮੀਦਾਰ
ਇਹਨੂੰ ਭਾਊ ਝੋਨਾ ਕਹਿੰਦੇ, ਠੀਕ ਆ।
ਇਹਨੂੰ ਭਾਊ ਝੋਨਾ ਕਹਿੰਦੇ।
ਤੇ ਲੈ ਕੇ
ਤੇ ਮੱਖਣ, ਗੱਲ ਸੁਣ ਮੇਰੀ, ਆਪਾਂ ਜਿਹੜਾ ਮੁੱਦੇ ਤੇ ਗੱਲ ਆਈਏ ਵੀ ਸੁੱਕੇ ਕੱਦੂ 'ਚ ਕਹਿੰਦੇ ਝੋਨਾ ਲਾਉਣ ਨਾਲ ਇੱਕ ਤਾਂ ਝੋਨਾ ਸੜਦਾ, ਇੱਕ ਝੋਨਾ ਖੱਟਾ ਪੈਂਦਾ, ਇੱਕ ਕਹਿੰਦੇ ਪਾਣੀ ਬਹੁਤ ਪੀਂਦਾ।
ਹਾਂਜੀ ਹਾਂਜੀ
ਤੇਰਾ ਕੀ ਖਿਆਲ ਆ? ਕਿੰਨੇ ਚਿਰ ਹੋ ਗਏ ਤੈਨੂੰ ਲਾਉਂਦਿਆਂ ਨੂੰ, ਦੱਸ ਬਈ।
ਡਾਕਟਰ ਸਾਹਿਬ, ਮੈਨੂੰ ਘੱਟੋ ਘੱਟ 7ਵਾਂ ਸਾਲ ਹੋ ਚੱਲਿਆ।
ਸੱਤਵਾਂ ਸਾਲ ਸੁੱਕੇ ਕੱਦੂ 'ਚ।
ਮੇਰੇ ਆਂਢ ਗੁਆਂਢ ਕੋਈ ਨਹੀਂ ਲਾਉਂਦਾ ਸੀ।
ਅੱਛਾ,
ਜਦੋਂ ਮੈਂ ਪਹਿਲੀ ਵਾਰੀ ਇਹ ਸਟਾਰਟ ਕੀਤਾ ਨਾ ਕੰਮ, ਮੈਨੂੰ ਮਖੌਲ ਕਰਦੇ ਸੀ, ਇਹ ਤਾਂ ਯਾਰ ਬਸ ਐਵੇਂ ਲੱਗ ਪਿਆ,
ਹਾਂ, ਅੱਛਾ
ਇਹ ਵੀ ਮਗਰ ਲਾਉਣ ਵਾਲੀ ਗੱਲ ਆ।
ਇਹ ਕਿਹੜੇ ਕੰਮ ਆ, ਐਵੇਂ ਯਾਰ ਸਾਨੂੰ ਵੇਖ ਕੇ ਹੁਣ ਸਾਡੇ ਮੇਰੇ ਖਿਆਲ ਅੱਧਾ ਪਿੰਡ ਲਾਉਣ ਲੱਗ ਪਿਆ, ਠੀਕ ਆ।
ਅੱਛਾ
ਹੁਣ ਮੰਨ ਕੇ ਜਿਹਨੂੰ ਪੁੱਛ ਕੇ ਵੀ ਰੋਣਾ ਹੁਣ ਪਹਿਲ ਮੈਂ ਕੀਤੀ ਆ, ਠੀਕ ਆ।
ਅੱਛਾ
ਤੇ ਪਤਾ ਦੋ ਕੰਮ ਇਹਦੇ 'ਚ,
ਅੱਛਾ,
ਇੱਕ ਤਾਂ ਜ਼ਿਮੀਂਦਾਰ ਨੂੰ ਟਿੱਬੀਆਂ ਢਾਲਣੀਆਂ ਥੋੜ੍ਹੀਆਂ ਜਿਹੀਆਂ ਵੀ ਸਿਖਾਈ ਹੋ ਜਾਂਦੀ ਹੈ ਟਿੱਬੀ ਵੀ
ਸਿਖਾਈ ਹੋ ਜਾਂਦੀ। ਪਹਿਲੀ ਗੱਲ ਤਾਂ ਟਿੱਬੀ ਪੈਂਦੀ ਨਹੀਂ ਉਹਦੇ ਚ, ਹੈਗੀ ਸੀ ਟਿੱਬੀ ਕਿਤੇ ਕਿਤੇ?
ਮਾੜਾ ਮੋਟਾ ਜੇ ਸੁਹਾਗਾ ਕਿਤੇ ਗੁੱਠ ਤੋਂ ਮੁੜਦਾ ਜਾਂ ਕੋਈ ਨੁੱਕਰਾਂ ਰਹਿ ਗਈਆਂ, ਉਹ ਗੱਲ ਵੱਖਰੀ ਹੈ ਨਾ।
ਹਾਂ ਹਾਂ ਹਾਂ
ਤੇ ਦੂਜੇ ਨੰਬਰ ਤੇ ਇਹ ਆ ਜੀ, ਤੇਰਾ ਹੁਣ ਟਰੈਕਟਰ ਵਿਹਲਾ, ਤੇਰੀ ਕੱਦੂ ਤੋਂ ਬਚਤ ਆ,
ਹਾਂ ਹਾਂ, ਕੱਦੂ ਤੋਂ ਬਚ।
ਹੁਣ ਬੰਦਾ ਵਿਹਲਾ ਹੋ ਗਿਆ ਟਰੈਕਟਰ ਵਾਲਾ, ਜਿਹੜੇ ਬੰਦੇ ਨੇ ਟਰੈਕਟਰ ਨਾਲ ਕੱਦੂ ਕਰਨਾ ਸੀ ਨਾ, ਉਹ ਬੰਦਾ ਫ੍ਰੀ ਆ, ਉਹਦੇ ਦੋ ਕੇ ਖਿੱਚ ਲੂਗਾ, ਠੀਕ
ਹੂੰ
ਠੀਕ ਆ।
ਹੈ ਨਾ। ਦੂਜੂ ਬੰਦਾ ਉੱਧਰ ਘੱਟੋ ਘੱਟ ਲੱਗਾ ਰਹੂ, ਸੁਬਾਹ ਤੋਂ ਲੈ ਕੇ ਸ਼ਾਮ ਤੱਕ ਹੀ ਚੱਲ।
ਤੇ ਫਿਰ ਹੁਣ ਗੱਲ ਹੋਣਾ ਵੀ ਜਿਹੜਾ ਟਰੈਕਟਰ ਆ ਆਪਣਾ ਉਹ ਫ੍ਰੀ ਆ, ਬੰਦਿਆਂ ਨੂੰ ਪਨੀਰੀ ਲਿਆ ਦੇ, ਠੀਕ ਆ, ਕੁੱਤੇ ਭਕਾਈ ਮੰਨ ਕੇ ਸੰਗਲ ਪਾਲਾ, ਹਲ ਕੱਢ ਲਾ, ਪਨੀਰੀ ਲਿਆ ਦੇ, ਉੱਥੋਂ ਐਂ ਕਰ ਲਾ, ਇਹ ਕੰਮ ਖਤਮ ਆ, ਠੀਕ ਆ।
ਹੂੰ, ਉਹ ਫਰੀ ਆ। ਕੱਦੂ ਦਾ ਖਰਚਾ ਕਰਨ ਦਾ ਖਰਚਾ ਬਚ ਜਾਂਦਾ 800 900 ਹਨਾ। ਹਾਂ, ਖਤਮ ਆ।
ਦੂਜੇ ਨੰਬਰ ਤੇ ਰਹਿ ਗਈ ਗੱਲ ਜਿਹੜੀ ਤੂੰ ਗੱਲ ਕਰਦਾ ਵੀ ਪਾਣੀ ਜ਼ਿਆਦਾ ਪੀਣਾ ਪੀਲਾ ਹੁੰਦਾ, ਉਹਨਾਂ ਤੈਨੂੰ ਮੈਂ ਦੱਸ ਦਿੰਦਾ ਕਾਰਨ, ਠੀਕ ਆ।
ਹਾਂ ਹਾਂ
ਇਹਨੂੰ ਜਿਹੜਾ ਹੈਗਾ ਨਾ ਝੋਨੇ ਵਾਲਾ ਆ, ਜਿਹੜਾ ਕੱਦੂ ਵਾਲਾ ਆਪਣਾ ਸੁਹਾਗੇ ਵਾਲਾ ਵਾਹਣ ਆ, ਇਹਨੂੰ ਪਹਿਲਾਂ ਪਾਣੀ ਛੱਡ ਕੇ ਠੰਡਾ ਕਰੋ।
ਹਾਂ, ਛੱਡ ਕੇ ਠੰਡਾ ਕਰੋ ਇੱਕ ਦਿਨ ਪਹਿਲਾਂ ਜਿੱਦਣ ਵੀ ਲਾਉਣਾ।
ਵੀ ਜਿਵੇਂ ਹੁਣ ਮੰਨ ਕੇ ਚੱਲ, ਹੁਣ ਮੈਂ ਮੰਨ ਕੇ ਚੱਲ ਕੱਲ੍ਹ ਪਾਣੀ ਛੱਡਿਆ ਰਾਤ, ਮੈਂ ਪਰਸੋਂ ਪਾਣੀ ਛੱਡਤਾ ਸੀ, ਇਹਦੇ ਚੋਂ ਮੰਨ ਕੇ ਚੱਲ ਵੀ ਥੋੜ੍ਹਾ ਰਹਿ ਗਿਆ ਮੱਥਾ ਅੱਗੋਂ
ਅੱਛਾ ਅੱਛਾ ਅੱਛਾ, ਵੀ ਸੁਹਾਗਾ ਸੁਹਾਗਾ ਵਹਿਣ ਤਿਆਰ ਕਰਕੇ ਡੀਏਪੀ ਪਾ ਕੇ ਪਾਣੀ ਛੱਡ ਦੋ ਇੱਕ ਵਾਰ।
ਪਾ ਕੇ ਤੇ ਪਾਣੀ ਛੱਡ ਦੋ। ਜਿਹੜੀ ਦਊਗੀ ਮਾੜੀ ਮੋਟੀ ਕੋਈ ਪਤਾ ਲੱਗ ਜੂ, ਉੱਚੀ ਨੀਵੀਂ ਦਾ ਹੁੰਦਾ ਪਤਾ ਲੱਗ ਜਾਣਾ, ਗੁੱਠਾਂ ਗੁੱਠਾਂ ਬੰਨਿਆਂ ਤੇ, ਠੀਕ ਆ, ਉਹ ਵੀ ਬੰਦਾ ਢਾਲ ਲੈਂਦਾ ਸੌਖੀ ਆਪਦੀ।
ਹੂੰ, ਹਾਂ,
ਦੂਜੇ ਨੰਬਰ ਤੇ ਕੀ ਆ ਵੀ ਜਿੰਨੇ ਵਾਹ ਨੇ ਪਾਣੀ ਪੀਣਾ ਉਹ ਪੀ ਜਾਂਦਾ।
ਉਹ ਪੀ ਜਾਂਦਾ।
ਹੁਣ ਤੂੰ ਇੱਧਰ ਵਿਖਾ ਦੇ ਵੀ ਇਹਦੇ 'ਚ ਕੋਈ ਕੱਦੂ ਨਹੀਂ ਕੀਤਾ ਆਪਾਂ, ਆ ਤੜਕੇ ਦਾ ਪਾਣੀ ਉਵੇਂ ਖੜਾ ਆ,
ਹਾਂ ਹਾਂ, ਇਹ ਤੜਕੇ ਤੋਂ ਉਵੇਂ ਖੜਾ ਹੈ
ਕੱਲ ਤੇ ਖੜਾ ਆ,
ਠੀਕ ਆ।
ਤੇ ਇਹ ਸੈੱਟ ਵੀ ਨਹੀਂ ਹੁੰਦਾ ਵਾਹਣ।
ਵੀ ਯਾਰ ਜਮਾ ਤੂੰ ਵਿੱਚ ਵੜ ਕੇ ਡਾਕਟਰ ਆ ਜਾ, ਆ ਜਾ
ਵੜ ਕੇ ਚਲ ਗਿਆ ਜਾ ਵੀਰ ਵੜ ਵੜ।
ਇਹ ਸੈੱਟ ਨਹੀਂ ਹੁੰਦਾ, ਭਾਵੇਂ 10 ਦਿਨ ਇਸ ਤਰ੍ਹਾਂ ਪਾਣੀ
ਵਿਖਾਉਣਾ। ਬਾਕੀ ਪਤਾ ਕੀ ਆ ਵੀ ਵਾਹਣਾਂ ਦਾ ਫਰਕ ਹੁੰਦਾ, ਆਪਾਂ ਇਹ ਨਹੀਂ ਕਹਿੰਦੇ ਵੀ ਸਾਰਿਆਂ ਦਾ ਵਾਹਣ ਇੱਕੋ ਜਿਹਾ ਹੁੰਦਾ, ਠੀਕ ਹੈ।
ਹਾਂ ਹਾਂ
ਹੋ ਸਕਦਾ ਕਿਸੇ ਵੀਰ ਭਰਾ ਦਾ ਵਾਹਣ ਕੋਈ ਉਹੋ ਜਿਹਾ ਹੋਵੇ ਹਨਾ, ਵੀ ਜਿਹਦੇ 'ਚ ਹੁਣ ਕਈ ਵਾਰ ਡੱਕਾ ਨਹੀਂ ਖੁੱਭਦਾ।
ਹਾਂ, ਡੱਕਾ ਵੀ ਨਹੀਂ ਖੁੱਬਦਾ।
ਆਹ ਵੇਖ ਲੈ, ਆ ਲੈ,
ਉਹ ਤੇਰਾ ਭਲਾ ਹੀ ਆ। ਇੱਕ ਮਿੰਟ, ਪੱਟੀ ਪੈਰ ਕਿੰਨਾ ਕੁ ਪੈਰ ਗਿਆ ਅੰਦਰ?
ਇਹਨਾਂ ਦਾ ਕੱਦੂ ਦਾ ਵਾਹ ਨਹੀਂ ਪੋਲਾ ਹੁੰਦਾਗਾ,
ਚੱਕ ਚੱਕ ਹੁਣ
ਆ ਲੈ, ਆਹ
ਕਿਉਂ ਵੀ
ਇਹਦਾ ਆ ਵੇ ਇੰਨਾ
ਪਾਣੀ ਲੱਗਾ ਵੇਖ ਲੈ,
ਆ ਵਾਹਣ ਤਾਂ ਕੱਦੂਆਂ 'ਚ ਪੋਲਾ ਹੁੰਦਾਗਾ, ਜਿੰਨਾ ਇਹ ਪੋਲਾ ਰਹਿੰਦਾ।
ਡੂੰਘਾ ਹਨਾ।
ਠੀਕ ਆ।
ਵੀ ਇਹ ਨਹੀਂ ਕੱਲਾ ਵੀ ਹੁਣ ਹੀ ਵਾਹਣ ਪੋਲਾ ਆਊਗਾ, ਜਦੋਂ ਤੂੰ ਰੇਹ ਪਾਉਣੀ ਆ ਤੈਨੂੰ ਉਦੋਂ ਵੀ ਦੱਸੂ ਵੀ ਵਾਹਣ ਪੋਲਾ।
ਇਹ ਫਿਰ 7 ਸਾਲ ਤੁਸੀਂ ਐਂ ਹੀ ਬੀਜਦੇ? ਹਾਂ, ਉਦੋਂ ਵੀ ਇਹੋ ਹਾਲ ਹੀ। ਹਾਂ ਹਾਂ।
ਝੋਨਾ ਤੁਰਨ ਦਾ ਕਾਰਨ ਕੀ ਆ? ਝੋਨਾ ਤਾਂ ਜਰਾ ਤੁਰ ਥੱਲੇ ਵਾਹਣ ਜਿੰਨਾ ਪੋਲਾ ਹੋਊਗਾ।
ਨਹੀਂ, ਪਾਣੀ ਦਾ ਨੁਕਸਾਨ ਕਿਵੇਂ ਫਿਰ, ਲੋਕ ਕੀ ਕਹਿੰਦੇ?
ਯਾਰ ਪਾਣੀ ਦਾ ਗੱਲ ਹੁਣ ਕੱਦੂ ਕਰਦੇ ਆ, ਉਦੋਂ ਨਹੀਂ ਵਾਹਣ ਪਾਣੀ ਪੀਂਦਾ, ਓਨਾ ਹੀ
ਹਾਂ, ਪੀਂਦਾ ਪਾਣੀ। ਹਾਂ ਹਾਂ।
ਜਦੋਂ ਆਪਾਂ ਕੱਦੂ ਕਰਦੇ ਨਾ, ਜਦੋਂ ਆਪਾਂ ਕੱਦੂ ਕਰਦੇ ਆ, ਬਹੁਤ ਹਾਨੀਕਾਰਕ ਗੈਸਾਂ ਤੋਂ ਪੈਦਾ ਹੁੰਦੀਆਂ।
ਪਾਣੀ ਹੁਣ ਪੀਣਾ। ਇੱਧਰ ਦੇਖ, ਧਰਤੀ
ਕਦੋਂ ਕਰਨਾ?
ਹਾਂ, ਕੱਦੂ ਕਰਨ ਨਾਲ।
ਦਾ ਕੜ ਵੇਖ ਲਾ, ਧਰਤੀ ਦਾ ਕੜ ਇੱਥੇ ਜਿੱਥੇ ਥੱਲੇ ਪੈਰ ਗਿਆ ਚਲਾ, ਇਹਰੋ ਥੱਲੇ ਪਾਣੀ ਜਾਊ ਨਾ, ਜਾਣਾ ਹੀ ਜਾਣਾ, ਜਿੰਨਾ ਮਰਜ਼ੀ ਕੱਦੂ ਕਰ ਲਾ।
ਹਾਂ। ਜਾਊ, ਸਹੀ ਗੱਲ ਆ।
ਠੀਕ ਆ, ਹਾਂ
ਹੁਣ ਤਾਂ ਥੱਲੇ ਕਰੜਾ ਥਾਂ, ਯਾਨੀ ਕਿ ਵੀ ਲਾ ਲਓ 5 ਇੰਚੀ ਚਾਹੀਦਾ ਆਪਾਂ ਨੂੰ ਤਾਂ,
ਹਾਂ ਹਾਂ।
ਪਾਣੀ ਚਾਹੀਦਾ ਚਾਹੀਦਾ। ਠੀਕ ਆ।
5 ਇੰਚੀ ਆਪਾਂ ਨੂੰ ਚਾਹੀਦਾ।
ਬਾਕੀ ਵਿਦਵਾਨ ਭਰਾਵਾ ਬਹੁਤ ਬੈਠੇ ਆ ਦੁਨੀਆ ਤੇ ਹਨਾ, ਕੋਈ ਆਂਦਾ ਮੈਂ ਮੇਰਾ ਐ ਆ, ਕੋਈ ਐ, ਆਪਾਂ ਜੱਗ ਨਹੀਂ ਜਿੱਤਿਆ ਜਾਂਦਾ।
ਨਹੀਂ, ਤੂੰ ਆ ਕੱਦੂ ਕਰਕੇ ਤੈਨੂੰ ਖਰਚਾ ਖੁਰਚਾ ਵੱਧ ਕਰਨ ਦੀ ਲੋੜ ਤਾਂ ਨਹੀਂ?
ਯਾਰ ਮੈਨੂੰ ਤਾਂ 7 ਸਾਲ, ਯਾਰ ਮੈਨੂੰ 7
ਤੂੰ ਮੈਨੂੰ ਖਰਚਾ ਦੱਸ ਕਿੰਨਾ ਕਰਦਾ 28p67 ਤੇ?
ਉਹ ਆਪਾਂ ਪਿਛਲੀ ਵੀਡੀਓ ਦੱਸਿਆ ਤਾਂ ਹੈਗਾ ਸੀ।
ਸਾਲ ਹੋ ਗਏ, ਮੈਂ ਤੈਨੂੰ ਦੱਸ ਦਿੰਦਾ।
ਹਾਂ, ਅੱਛਾ, ਥੱਲੇ ਪਾਤੀ
ਅੱਧਾ ਗੱਟਾ ਡੀਪੀ ਪਾਉਣੀ ਮੈਂ ਸੁਹਾਗੇ ਤੇ ਖਿਲਾਰ, ਸੁਹਾਗਾ ਮਾਰ ਕੇ ਖਿਲਾਰ ਦੇਣੀ
ਪਾਤੀ। ਹਾਂ,
ਆ,
ਆ, ਖਿਲਾਰੀ
ਪਾਰਤੀ
ਖਲਾਰਤੀ ਆ, ਦਿਸੀ ਜਾਂਦੀ।
ਪੀ ਨਾ।
ਆ।
ਹਾਂ ਹਾਂ।
ਠੀਕ ਆ। ਹੁਣ ਮੈਂ ਪਾਉਣੀ ਯੂਰੀਆ ਇਹਨੂੰ,
ਅੱਛਾ, ਉਹ ਕਦੋਂ ਪਾਉਣੀ ਆ?
ਹਾਂ, 10 ਦਿਨਾਂ ਬਾਅਦ, 10 ਦਿਨਾਂ ਬਾਅਦ, 8-10 ਦਿਨਾਂ ਬਾਅਦ।
ਉਹ ਪਾਉਣੀ 10 ਦਿਨਾਂ ਬਾਅਦ, 8-10 ਦਿਨਾਂ ਬਾਅਦ, ਜਦੋਂ ਝੋਨਾ ਹੈ ਪੂਰਾ ਚੱਲ
ਗੱਟਾ ਗੱਟਾ,
ਨਹੀਂ, ਅੱਧਾ ਅੱਧਾ ਘੰਟਾ ਪਾਵਾਂਗੇ।
ਪਿਆ।
ਅੱਧਾ ਅੱਧਾ ਗੱਟਾ।
ਪਤਾ ਉਹ ਤੈਨੂੰ ਮੈਂ ਕਾਰਨ ਦੱਸਦਾ ਕਿਉਂ।
ਹਾਂ
ਜਿਹੜੀ ਡੀਏਪੀ ਪਾਉਂਦੇ ਆ ਆਪਾਂ ਜਾਂ ਮਚੈਡੀ ਪਾਉਂਦੇ ਆ ਆਪਾਂ ਝੋਨਾ ਲੱਗੇ ਤੋਂ, ਹੁਣ ਮਚੈਡੀ ਪਤਾ ਕਿੰਨੀ ਗਰਮ ਆ,
ਹਾਂ ਹਾਂ।
ਤੂੰ ਕਿਤੇ ਦੋ ਕਿਤੇ ਮੁੱਠ ਡੋਲ ਕੇ ਵੇਖ ਲਈ, ਕਿਤੇ ਰਲਾ ਕੇ ਕਿਤੇ ਉੱਥੇ ਘਾਹ ਤੇ
ਜਾਈ ਡੱਕੇ ਬਹੁਤ ਸਾੜਦੀ
ਅੱਛਾ,
ਜਾਂ ਕਿਤੇ ਝੋਨੇ ਸੁੱਟ ਕੇ ਵੇਖ ਲਈ, ਸਾੜ ਦੂਗੀ, ਇੰਨਾ ਭੈੜਾਂ ਦਾ ਅਸਰ ਆ, ਪਿੰਡਾ ਠਾ ਦਿੰਦੀ ਉਹ।
ਤੇ
ਤੇ ਝੋਨੇ ਦਾ ਉਹ ਕੀ ਕਰੂਗੀ?
ਮਚੈਟੀ ਕਦੋਂ ਪਾਈਏ?
ਜਿਹੜੀ ਗੰਦ, ਜਿਹੜਾ ਗੰਦ ਤੋਂ ਡੱਬਾ ਨਦੀਨ ਹੁੰਦੇ ਆਪਣੇ, ਉਹ ਤੋਂ ਪਾਉਣੇ ਆਪਾਂ।
ਹਾਂ, ਉਹ ਪਾਵਾਂਗੇ ਕਦੋਂ ਫਿਰ?
ਉਹ ਅਸੀਂ ਪਾਉਂਦੇ ਹੀ ਨਹੀਂ, ਅਸੀਂ ਤੀਜੇ ਸਾਲ ਪਾਉਣੇ ਹੁੰਦੇ ਆ।
ਉਹ ਅਸੀਂ ਪਾਉਂਦੇ ਨਹੀਂ। ਅਸੀਂ ਮੇਰੀ ਗੱਲ ਸੁਣ, ਹੁਣ ਕਈ ਭਰਾ ਪਤਾ ਕੀ ਡੀਏਪੀ ਦੇ ਨਾਲ ਹੀ ਖਿਲਾਰ ਦਿੰਦੇ ਉਹਨੂੰ,
ਹਾਂ,
ਹਾਂ, ਗਰਮ ਔਰ
ਉਹ ਡੀਏਪੀ ਪਹਿਲਾਂ ਗਰਮ ਆ, ਇੱਕ ਉਹ ਗਰਮ ਆ, ਉਹ ਡੱਕੇ ਨਾਲ ਸੜਨੇ ਆ।
ਉੱਤੋਂ ਧੁੱਪ ਗਰਮ ਆ, ਉੱਤੋਂ ਧੁੱਪ ਪੈਂਦੀ ਆ, ਸਿਖਰਾਂ 'ਤੇ ਧੁੱਪ ਪੈਂਦੀ, ਉੱਤੋਂ ਇੰਨਾ ਟੈਂਪਰੇਚਰ ਆ 40 45।
ਸੜਨੇ ਆ, ਸਹੀ ਗੱਲ ਹੈ,
ਹੁਣ ਆਪਾਂ ਨੂੰ ਕੋਈ ਆਖੇ ਵੀ ਤੂੰ ਗਰਮੀ 'ਚ ਅੱਗ ਸੇਕ ਲਾ, ਸੇਕੀ ਜਾਂਦੀ ਆ?
ਸੇਕੀ ਜਾਂਦੇ, ਸਹੀ ਗੱਲ, ਸਹੀ ਗੱਲ, ਸਹੀ ਗੱਲ।
ਨਹੀਂ ਨਾ ਸੇਕ ਸਕਦੇ।
ਉਹ ਪਾਣੀ ਬੁਲਬੁਲੀਆਂ ਮਾਰਨ ਲੱਗ ਜਾਂਦਾ ਤੇ ਉਹ ਡੱਕੇ ਸੜਨ ਲੱਗ ਜਾਂਦੇ ਆ, ਉੱਤੋਂ ਧੁੱਪ ਪਈ ਜਾਣੀ।
ਡਾਕਟਰ ਪਤਾ ਕੀ ਆ, ਹੁਣ ਪਾਣੀ ਉੱਤੋਂ ਗਰਮ ਆ, ਟੈਂਪਰੇਚਰ ਉੱਤੋਂ ਕਿੰਨਾ, ਇੱਕ ਡੀਏਪੀ ਗਰਮ, ਇੱਕ ਮਚੈਟੀ ਗਰਮ।
ਹਾਂ ਹਾਂ
ਚਲੋ ਮੈਂ ਨਹੀਂ ਕਹਿੰਦਾ ਮਚੈਟੀ ਨਾ ਪਾਓ, ਪਾਉਣੀ ਚਾਹੀਦੀ ਜਿੰਨਾ ਭਰਾਵਾਂ ਦੇ ਗੰਦ ਹੁੰਦਾ।
ਹਾਂ ਹਾਂ।
ਇੱਕ ਅੱਧਾ ਸਾਲ ਵਿੱਚ ਗੈਪ ਪਾ ਲਓ।
ਪਤਾ ਕੀ ਦਿੱਕਤ ਆ, ਪਾਓ ਵੀ ਚਲੋ ਅਲੱਗ-ਅਲੱਗ ਸੋਚ ਹੁੰਦੀ ਆ। ਮਚੈਟੀ ਪਾਓ ਪਾਓ ਪਤਾ ਕਦੋਂ ਵੀ ਜਦੋਂ ਝੋਨਾ ਤੁਰ ਪਏ ਉਦੋਂ।
ਤੁਰ ਪਏ ਉਦੋਂ ਫਿਰ ਨਾਲੇ ਕਹਿੰਦੇ 48 ਘੰਟਿਆਂ ਦੇ ਵਿੱਚ ਵੀ
ਠੀਕ ਆ। ਕਈ ਭਰਾ ਉਹ ਜਾਲਾ ਬੰਨਦੀ ਆ, ਉਹ
ਉਹ ਤਾਂ ਐਵੇਂ ਗੱਲਾਂ
ਹਾਂ
ਐ ਉਹ ਜਾਲਾ ਦਾ ਡੀਏਪੀ ਨੇ ਬੰਨਣਾ ਯਾਰ, ਮਚੈਟੀ ਹੁਣ ਜਾਲਾ ਬੰਨਦੀ ਆ।
ਬਣਨਾ। ਸਹੀ ਗੱਲ, ਸਹੀ ਗੱਲ, ਉਹ ਤਾਂ ਡੀਏਪੀ ਬਣਦੀ।
ਹੁਣ ਮੈਂ ਡੀਏਪੀ ਪਾਈ ਹੈ ਨਾ, ਆਹ ਜਿਹੜੇ ਡੱਕੇ ਤੂੰ ਅੱਜ ਵਿਖਾ ਦੀ, ਅੱਜ ਤੋਂ ਬਾਅਦ ਤੂੰ ਚੌਂ ਦਿਨਾਂ ਨੂੰ ਅੱਜ ਪੰਜਾਂ ਦਿਨਾਂ ਨੂੰ ਡੱਕੇ ਤੈਨੂੰ ਐਂ ਦੱਸਣਗੇ, ਤੂੰ ਵਿਖਾ ਦੀ ਸੜਿਆ ਕੋਈ ਡੱਕਾ।
ਹਾਂ, ਐਂ ਖੜੇ ਆ ਹਰੇ ਹਰੇ। ਹਾਂ ਹਾਂ, ਕਦੀ ਵੀ ਨਹੀਂ ਸੜਿਆ ਡੱਕਾ?
ਜਿਹਦੀ ਜੜ ਟੁੱਟੀ ਆ, ਟੁੱਟੀ ਜੜ ਲੱਗ ਗਿਆ, ਉਹ ਖਰਾਬ ਹੋਊਗਾ ਡੱਕਾ।
ਨਹੀਂ, ਅੱਜ ਤੱਕ ਤੂੰ ਸੁੱਕੇ ਕੱਦੂ ਚ ਬੀਜ ਕੇ ਝੋਨਾ ਖੱਟਾ ਖੁੱਟਾ ਤਾਂ ਨਹੀਂ ਹੋਇਆ ਕਿਤੇ?
ਉਹ ਯਾਰ 7 ਸਾਲ ਡਾਕਟਰ ਜੀ, 7 ਸਾਲ ਹੋ ਚੱਲੇ ਆ।
ਨਹੀਂ ਹੋਇਆ ਯਾਰ, 1% ਵੀ ਨਹੀਂ ਹੋਇਆ ਨਾ।
1% ਨਹੀਂ ਹੋਇਆ?
ਪਹਿਲੇ ਸਾਲ ਮੈਨੂੰ ਡਰ ਸੀ, ਮੈਂ ਕਿਹਾ ਯਾਰ ਨਾ ਪੰਗਾ ਲੈ ਬੈਠੇ ਕਿਤੇ ਨਾ ਐ ਨਾ ਹੋ ਜੇ, ਪਰ ਜਦੋਂ ਝੋਨਾ ਲਾਇਆ ਬਾਹਲਾ ਸਵਾਦ ਜਿਹਾ ਆਇਆ ਵੀ ਐਂ ਲੱਗੇ ਯਾਰ ਵੀ ਝੋਨਾ ਨਾ ਆਂਢ ਗੁਆਂਢ ਨੂੰ ਦੱਸਦਾ ਸੀ ਵੀ ਝੋਨਾ ਹੈ ਆ।
ਹਾਂ ਹੈ।
ਹੁਣ ਇੱਥੋਂ ਨਿਗਾਹ ਮਾਰ ਲਈ, ਐਦੋਂ ਗਾਂਹ ਤੁਰ ਪਈ ਭਰਾ ਨੂੰ, ਮੇਰੇ ਗੁਆਂਢ ਦਾ ਵਾਹਣ ਮੈਥੋਂ ਫੁੱਟ ਉੱਚਾ ਜਮਾਂ ਰੇਤਾ, ਪਰਾਂ ਪਰਾਂ ਤੁਰਿਆ ਜੀ, ਆਪਣਾ ਵਾਹਣ ਕੋਰ ਉਹ ਰੇਤਾ।
ਹਾਂ ਹਾਂ ਹਾਂ। ਰੇਤਾ ਪਰਾਂ ਰੇਤਾ।
ਠੀਕ ਹੈ, ਸਾਰਿਆਂ ਨੇ ਕੱਦੂ ਦੂਜਾ ਸੁਹਾਗੇ ਮਾਰੇ ਹੋਏ ਆ।
ਸੁਹਾਗੇ ਮਾਰੇ ਸਾਰਿਆਂ ਨੇ।
ਪਤਾ ਕਿਉਂ ਖੜਾ ਛੱਡ ਕੇ ਕੱਦੂਆਂ ਦਾ?
ਹਾਂ,
ਉਹ ਆਂਦਾ ਯਾਰ ਸਿਆਪੇ ਨੂੰ ਫੜੇ ਨਾ ਕੋਈ ਦੌਗੀ ਦਾ ਫਿਕਰ, ਨਾ ਕੋਈ ਬਿਨਾਂ ਆਪਣਾ ਕੱਦੂ ਤੋਂ ਸੁਹਾਗਾ ਮਾਰੀ ਦਾ ਨਜ਼ਾਰੇ ਨਾਲ ਬੈਠੇ ਦਾ ਕੰਮ ਧੰਦਾ ਕਰ ਫਿਰਦੀ ਦਾ ਆਪਦਾ ਬੰਦਾ।
ਆ ਤਾਂ ਯਾਰ ਸੁੱਕਾ ਕੱਦੂ ਨਾਲ ਤਾਂ ਵਿਹਲੇ ਰਹਿਣ ਲਈ ਗੱਲ ਆ, ਵਧੀਆ ਬੰਦਾ ਵਿਹਲਾ ਵਿਹਲੇ ਰਹਿਣ ਵਾਲੀ ਗੱਲ ਆ।
ਇਹ ਤਾਂ ਵਿਹਲੇ
ਦੂਜੂ ਸਾਰੀ ਦਿਹਾੜੀ ਵੀ ਕੋਈ ਦੋਗੀ ਖਿੱਚ ਲਾ, ਕਿਤੇ ਉੱਚੀ ਹੋ ਗਈ, ਕਿਤੇ ਨੀਵੀਂ ਹੋ ਗਈ ਆ, ਠੀਕ ਆ।
ਠੀਕ ਆ। ਵੀ ਹੁਣ ਆਂਢ ਗੁਆਂਢ ਮੇਰੇ ਨਾਲ ਸਾਰੇ ਉੱਚੇ ਆ।
ਯਾਰ, ਕਹਿਣ ਦਾ ਭਾਵ ਵੀ ਜੇ ਤਾਂ ਮੋਟਰਾਂ ਮਾਟਰਾਂ ਚੰਗੀਆਂ ਨੇ, ਪਾਣੀ ਪੂਣੀ ਹੈਗਾ, ਫਿਰ ਤਾਂ ਸੁੱਕਾ ਕੱਦੂ ਵਧੀਆ, ਤੇ ਜਿਹਦੇ ਕੋਲੇ ਪਾਣੀ ਮਤਲਬ ਘੱਟ ਆ,
ਡਾਕਟਰ ਮੇਰੀ ਗੱਲ ਸੁਣ ਯਾਰ,
ਵੱਟ ਪਾ ਕੇ ਲਾ ਲਓ,
ਵੱਟ ਪਾ ਕੇ।
ਮੇਰੀ ਇੱਕ ਗੱਲ ਸੁਣ ਲਾ।
ਵੱਟ ਪਾ ਲਓ,
ਹਾਂ
ਚਲੋ ਅਗਲੇ ਨੇ ਕਰਨੀ ਆਪਦੀ ਮਰਜ਼ੀ ਹਨਾ, ਮੈਂ ਨਹੀਂ ਕਹਿੰਦਾ ਵੀ ਤੁਸੀਂ ਸਾਰੇ ਵੀ ਸੁੱਕਾ ਕੱਦੂ ਕਰੋ ਜਾਂ ਐਂ ਕਰੋ ਹਨਾ।
ਹਾਂ,
ਆਪਣੀ ਕਿਹਨੂੰ ਆਪਾਂ ਵੀ ਕਹਿੰਦੇ ਵੀ ਤੁਸੀਂ ਲਾਓ ਹੀ ਲਾਓ ਹਨਾ।
ਹੂੰ, ਲਾਓ ਹੀ ਲਾਓ। ਹਾਂ,
ਆਪਣੀ ਸੋਚ ਇਹ ਆ ਵੀ ਮੈਨੂੰ ਹੁਣ ਸਹੀ ਬੈਠਿਆ ਮੈਂ ਇਹ ਕੰਮ ਕਰਦਾ, ਜਿਹੜਾ ਕਿਹਨੂੰ ਨਹੀਂ ਭਰਾ ਨੂੰ ਚੰਗਾ ਲੱਗਦਾ ਉਹ ਨਾ ਕਰੇ ਹਨਾ।
ਕਰਦਾ। ਸਹੀ ਗੱਲ, ਸਹੀ ਗੱਲ ਆ, ਸਹੀ ਗੱਲ,
ਉਹ ਕੱਦੂ ਕਰ ਲਿਆ ਆਪਦਾ,
ਜੇ ਕਿਸੇ ਨੇ ਪੰਗਾ ਲੈਣਾ ਕਿੱਲਾ 2 ਕਿੱਲਿਆਂ 'ਚ ਲੈ ਕੇ ਵੇਖ ਲੇ ਹਨਾ।
ਸਹੀ ਗੱਲ ਆ, ਸਹੀ ਗੱਲ।
ਨਾਲੇ ਝਾੜ ਦਾ ਪਤਾ ਕਰ
ਹੂੰ
ਵੀ ਇਹ ਨਹੀਂ ਮੈਂ ਕਹਿੰਦਾ ਵੀ ਤੁਸੀਂ ਸਾਰਾ ਸਾਰਾ ਹੀ ਲਾ ਕੇ ਵੇਖ ਲਓ ਹਨਾ।
ਹੂੰ
ਇਹਨਾਂ ਗੱਲਾਂ ਦਾ ਹਨਾ ਮੁੜ ਕੇ ਕੱਲ੍ਹ ਨੂੰ ਵਾਲਾ ਆਪਾਂ ਨੂੰ ਕਮੈਂਟ ਕਰੀ ਜਾਵੇ ਵੀ ਤੁਸੀਂ ਆਖਿਆ ਸੁੱਕੇ ਕੱਦੂ 'ਚ ਝੋਨਾ ਲਾਓ, ਐਂ ਕਰੋ। ਸੁੱਕੇ ਕੱਦੂ ਦਾ ਮਤਲਬ ਤੈਨੂੰ ਹੋਰ ਦੱਸ ਦਿੰਦਾ ਇੱਕ ਮੈਂ, ਇਹ ਨਹੀਂ ਵੀ ਸੁੱਕੇ 'ਚ ਝੋਨਾ ਲਾ ਦਿਓ।
ਹੂੰ ਹੂੰ ਹੂੰ
ਕਈ ਭਰਾ ਆਖਣਗੇ ਵੀ ਸੁੱਕੇ ਕੱਦੂ ਦਾ ਮਤਲਬ ਕੀ ਹੁੰਦਾ।
ਹੂੰ
ਇਹਦਾ ਮਤਲਬ ਇਹ ਆ ਵੀ ਜਿਵੇਂ ਆਪਾਂ ਸੁਹਾਗਾ ਮਾਰਤਾ, ਪਾਣੀ ਛੱਡ ਕੇ ਝੋਨਾ ਲੱਗੂਗਾ।
ਹਾਂ, ਝੋਨਾ ਲੱਗੂਗਾ।
ਉਹਨਾਂ ਸੋਚ ਲਿਆ ਵੀ ਸੁੱਕੇ ਕੱਦੂ 'ਚ ਆਪਾਂ ਝੋਨਾ ਲਾ ਦੇਣਾ, ਵੀ ਸੁੱਕੇ 'ਚ ਝੋਨਾ ਲਾਉਣ ਲੱਗ ਪੈਣਗੇ
ਘੱਟੋ ਘੱਟ ਵੀ ਥੱਲੇ ਦੋਹਰੇ ਕਲਟੀਵੇਟਰ ਮਾਰ ਕੇ, ਉਸ ਤੋਂ ਬਾਅਦ ਸੁਹਾਗਾ ਮਾਰ ਕੇ ਫੇਰ ਹੀ ਲੱਗੂਗਾ ਇਹ।
ਹਾਂ, ਸੁਹਾਗਾ ਮਾਰ ਕੇ ਫਿਰ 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 ਵੀ ਦਿਹਾੜੀ ਪਹਿਲਾਂ ਪਾਣੀ ਛੱਡ ਦੋ ਯਾਰ, ਵੀ ਜਿਹੜਾ ਪਾਣੀ ਨਾ
ਡੀਪੀ ਪਾ ਕੇ ਪਾਣੀ ਛੱਡ ਕੇ ਫਿਰ
ਹਾਂ,
ਵੇਖਣਾ ਵਾਹਣ ਮਾੜਾ ਜਿਹਾ, ਵੀ ਜਿਹੜਾ ਮਾੜਾ ਮੋਟਾ ਪੀਣਾ ਉਹ ਪੀ ਜੇ।
ਪੀ ਜੇ
ਇੱਕ ਨਾ ਪੀਊਗਾ ਡਾਕਟਰ, ਇੱਕ ਨਾ ਹੀ ਪੀਊਗਾ।
ਬਾਕੀ ਤੋਂ ਦੋਗੀ ਦੁਗੀ ਦਾ ਪਤਾ ਲੱਗ ਜਾਂਦਾ, ਨਾਲੇ
ਹੁਣ ਅੱਜ ਭਰਿਆ ਨਾ, ਰਾਤ ਚੱਲ ਤੜਕੇ 3 ਵਜੇ ਦੀ ਲਾਈਟ ਗਈ ਹੋਈ ਆ।
ਕਹਿੰਦਾ ਭਾਵੀ ਪਾਣੀ ਵੀ ਫੁੱਲ ਖਿਲਾਰਦਾ ਵਾਹਣ ਬਾਅਦ ਚ।
ਹਾਂ, ਆ ਤੇਰੇ ਸਾਹਮਣੇ ਵੇਲਾ।
ਆਪਣੇ ਪਾਣੀ ਵੀ ਉੱਚੇ ਆ ਹਨਾ, ਆਪਣੇ ਪਾਣੀ ਵੀ 30-40 ਫੁੱਟ ਤੇ ਆ, ਨਾਲੇ ਸੇਮ ਵਾਲੇ ਵਾਹਣ ਥੋੜੇ ਜਿਹੇ,
ਹਾਂ ਚਲੋ ਯਾਰ ਪਤਾ ਕੀ ਮੈਂ ਤੁਹਾਨੂੰ ਦੱਸਦਾ ਇੱਕ ਮਿੰਟ, ਵੀ ਜਿਵੇਂ ਫਿਰੋਜ਼ਪੁਰ ਏਰੀਆ ਆ ਗਿਆ, ਪਰਾਂ ਚਲੇ ਆ ਉਧਰ ਏਰੀਆ, ਮਾਝਾ ਏਰੀਆ, ਠੀਕ ਆ, ਉਧਰ ਕੀ ਆ, ਉਧਰ ਵਾਹਣ ਆ ਆਪਣੇ ਕੋਰ, ਉਹ
ਉਧਰ ਨਹੀਂ ਫਾਇਦਾ। ਕੋਰ
ਤੇਰੇ ਛੱਡ ਜਾਂਦੇ ਆ, ਪਾੜਦੇ ਆ,
ਵਾਹਣ ਪਾੜਦੇ ਆ, ਸਖਤ ਵਾਹਣ ਆ ਉਹ।
ਉਹਨਾਂ ਨੂੰ
ਉਹਨਾਂ ਨੂੰ ਕੀ ਇਹਦਾ ਸੁਹਾਗੀ ਮਾਰਨੀ ਪੈਂਦੀ ਆ, ਪਾਣੀ 'ਚ
ਉਹਨਾਂ ਨੂੰ ਕੱਦੂ ਕਰਨ ਦੀ ਲੋੜ ਪੈਂਦੀ।
ਯਾਨੀ ਕਿ ਅੱਛਾ, ਕੱਦੂ ਚ ਕੱਦੂ ਵੀ ਉੱਥੇ ਹੋਊਗਾ ਜਿੱਥੇ ਐ ਰੇਤਾ ਆਪਣੇ ਵਾਂਗੂ ਆ ਹਨਾ, ਸੁੱਕਾ ਕੱਦੂ ਜਿਹੜਾ।
ਸੁਹਾਗੀ ਮਾਰਨੀ ਪੈਂਦੀ ਆ। ਨਹੀਂ ਤੈਨੂੰ ਦੱਸਦਾ, ਉਹ ਪਤਾ ਕੀ ਕਰਦੇ ਆ, ਸ਼ਾਇਦ ਤੂੰ ਉਧਰ ਨਾ ਗਿਆ ਹੋਵਾਂ ਤੇ ਤੈਨੂੰ ਨਾ ਪਤਾ ਹੋਵੇ, ਉਹ ਕੀ ਕਰਦੇ ਆ ਵੀ ਜਿਵੇਂ ਹੁਣ ਆਹ ਪਾਣੀ ਛੱਡਿਆ ਨਾ, ਉਹ ਪਾਣੀ ਸੁਹਾਗੀ ਮਾਰਦੇ ਆ, ਕੱਲੀ ਸੁਹਾਗੀ।
ਹਾਂ ਹਾਂ ਹਾਂ, ਸੁਹਾਗੀ ਮਾਰਦੇ, ਸਹੀ ਗੱਲ।
ਪਤਾ ਕਿਉਂ? ਉਹ ਥੱਲਿਓਂ ਉਹ ਕੜ ਬੰਨ ਦਿੰਦੇ ਆ ਉੱਤੇ।
ਸੁਹਾਗੀ ਕੱਲੀ ਨਹੀਂ ਮਾਰਦੇ ਗੇ, ਪਹਿਲਾਂ ਨੱਪ ਕੇ ਹਲ ਮਾਰਦੇ ਉਹ,
ਕੜ ਬੰਦ
ਉਹ ਯਾਰ ਉਹਦਾ ਮਾਰਨੇ ਹੀ ਮਾਰਨੇ ਆ,
ਪਹਿਲਾਂ ਨੱਪ ਕੇ ਹਲ ਮਾਰਦੇ ਆ,
ਉਹਦਾ ਹਰੇਕ ਨਹੀਂ
ਓਏ
ਚੰਗੇ ਚੀਜ਼ ਥੱਲੇ
ਮਾਰਨੇ।
ਉਹ ਤਾਂ ਯਾਰ ਹਾਲਤਾਂ ਮਾਰਨੇ ਮਾਰਨੇ ਕਿਸੇ ਨੇ,
ਸਿੱਟ ਕੇ ਪਾਣੀ ਚਿੱਕੜ ਦੇ ਵਿੱਚ, ਚਿੱਕੜ
ਹਾਂ,
ਠੀਕ ਆ।
ਚ ਹਲ ਮਾਰ ਕੇ ਉੱਤੋਂ ਸੁਹਾਗੀ ਮਾਰਦੇ ਆ,
ਤੇ ਉਹ ਪਤਾ ਕੀ ਉੱਤੋਂ ਸੁਹਾਗੀ ਟਪਾ ਦਿੰਦੇ ਆ, ਜਾਣੀ ਕਿ ਪਾਣੀ 'ਚ ਸੁਹਾਗੀ ਟਪਾਉਂਦੇ ਹੋ। ਜਿਹੜੀ ਮੈਂ ਤੈਨੂੰ ਗੱਲ ਕਹੀ ਨਾ ਵੀ ਪਾਣੀ ਵਿੱਚ ਸੁਹਾਗੀ ਮਾਰਦੇ ਹੋ ਬਈ, ਉਹ ਹਾਂ ਵੀ ਉੱਤੋਂ ਯਾਰ ਕੜ ਜ਼ਮੀਨ ਦਾ
ਆਹ ਵੀ ਪਾਣੀ ਰੁਕ ਜੇ ਵੀ ਥੱਲੇ ਨਾ ਜਾ।
ਵੀ ਜੱਕ ਜਾ ਬਣ ਜੇ।
ਬਣ ਜਾਂਦਾ, ਵੀ ਉੱਤੋਂ ਇੱਕ ਕੜ ਬਣ ਜਾਂਦਾ ਜ਼ਮੀਨ ਦਾ, ਥੱਲੇ ਪਾਣੀ ਤਰੇੜ ਨਹੀਂ ਛੱਡਦੀ ਪੈਲੀ, ਉਹ ਸਖਤ ਪੈਲੀ ਮਿੱਟੀ ਇੰਨੀ ਕੁ ਉਹ ਤਰੇੜ ਛੱਡ ਜਾਂਦੀ ਆ।
ਠੀਕ ਹੈ, ਠੀਕ।
ਉੱਥੇ ਆਪਣੇ ਵਾਲਾ ਕੰਮ ਨਹੀਂ ਕਾਮਯਾਬ।
ਆਪਣੇ ਕਿਉਂ ਕਾਮਯਾਬ ਆ ਕਿ ਆਪਣੇ ਰੇਤਾ ਜਾਂ ਕਿਵੇਂ ਆ?
ਆਪਣੇ ਯਾਰ ਰੇਤਾ ਰੂਤਾ ਵਾਲੇ
ਜੇ ਕਿਸੇ ਨੇ ਬਾਈ ਤਜਰਬਾ ਕਰਨਾ,
ਭੱਸੜ ਰੇਤਾ ਜੀ ਆਪਣੇ ਹਨਾ,
ਵਾਹਣ ਆ। ਹਾਂ
ਜੇ ਕਿਸੇ ਭਰਾ ਨੇ ਤਜਰਬਾ ਕਰਨਾ ਤੇ ਕੋਈ ਕਿੱਲਾ 2 ਕਿੱਲੇ ਤਜਰਬਾ ਕਰ ਸਕਦਾ।
ਹਾਂ ਵੀ ਉਹ
ਕਰ ਸਕਦਾ।
ਜੇ ਚੰਗਾ ਵਧੀਆ ਬੈਨੀਫਿਟ ਮਿਲਿਆ ਤੇ ਗਾਂਹ ਵਧਾ ਦੇ ਏਰੀਆ।
ਕਹਿਣ ਦਾ ਭਾਵ ਵੀ ਕੋਈ ਝਾੜ ਤੇ ਫਰਕ ਨਹੀਂ ਪੈਂਦਾ, ਆਪਣੇ ਹੁੰਦਾ ਹੀ ਆ।
ਯਾਰ ਹੁਣ ਆਪਾਂ ਹੀ ਵੀਡੀਓ ਬਣਾਈ ਸੀ, ਤੂੰ ਹੀ
93 ਮਣ ਹੋਇਆ ਸੀ ਬਣ।
ਸਾਡਾ ਸਗੋਂ ਨੁਕਸਾਨ ਹੁੰਦਾ ਰਿਹਾ ਕੱਦੂ ਕਰਨ ਨਾਲ।
ਵੀਡੀਓ ਕਰਕੇ ਗਿਆ, ਤੂੰ ਵੀ ਵੜਾਇਆ, ਤੂੰ ਹੀ ਸਾਰਾ ਕੁਝ ਵੇਖਿਆ।
ਹਾਂ
ਸਾਡਾ ਸਗੋਂ ਕੱਦੂ ਕਰਨ ਨਾਲ ਨੁਕਸਾਨ ਹੁੰਦਾ ਸੀ। ਨੁਕਸਾਨ ਕਿਉਂ ਹੁੰਦਾ ਸੀ? ਵੀ ਕੱਦੂ ਕਰ ਦੇਣਾ, ਕੱਦੂ ਕਰ ਦੇਣਾ, ਪਾਣੀ ਸੁੱਕਣਾ ਨਾ, ਤਾਜ਼ਾ ਪਾਣੀ ਪਾਉਣਾ ਉਹਦੇ ਲੋਂ, ਉਹ
ਟਿੱਬੀਆਂ ਉੱਚੀ ਰਹਿ ਗਈ, ਕੋਈ ਨੀਵੀਂ ਰਹਿ ਗਈ,
ਹਾਂ
ਪੁਰਾਣਾ ਪਾਣੀ ਸੁੱਕਣਾ ਨਾ, ਤਾਜ਼ਾ ਫਿਰ ਪਾ ਦੇਣਾ। ਉਹ ਬੁਲਬੁਲੀਆਂ ਮਾਰੀ ਨੇ ਪਾਣੀ ਨੇ, ਬੁਲਬੁਲੀਆਂ ਮਾਰੀ ਨੇ ਤੇ ਡੱਕੇ ਸੜ ਜਾਣੇ ਤੇ ਡੱਕੇ ਫਿਰ ਦੁਬਾਰੇ ਫਿਰ ਵਿੱਚ ਲਾਉਣੇ।
ਹੂੰ।
ਜਦੋਂ ਦੇ ਸੁੱਕਾ ਕੱਦੂ ਕਰਨ ਲੱਗੇ ਆ, ਉਹ ਤਾਂ ਡੱਕਾ ਨਹੀਂ ਕਿਤੇ ਸੜਿਆਗਾ।
ਪਾਣੀ ਗਰਮ ਹੁੰਦਾ। ਤੂੰ ਇੱਧਰ ਨੂੰ ਲੈ ਵੀ ਵੀਰ ਨਾਲ ਕਰ ਗੱਲਬਾਤ।
ਗੁਰਪ੍ਰੀਤ ਕਿਵੇਂ ਆ ਯਾਰ? ਮੈਨੂੰ ਇਹ ਦੱਸ ਵੀ ਆ ਸੁੱਕਾ ਕੱਦੂ ਕੀਤਾ, ਕੋਈ ਦਿੱਕਤ ਆਈ ਜਾਂਦੀ?
ਨਹੀਂ, ਦਿੱਕਤ ਕੋਈ ਵੀ ਨਹੀਂ ਆਈ ਜਾਂਦੀ।
ਡੱਕਾ ਡੁੱਕਾ ਵਧੀਆ ਲੱਗਦਾ?
ਵਧੀਆ।
ਲਾ ਕੇ ਵਿਖਾ। ਹਾਂ, ਐ ਪੂਰਾ ਖੜਦਾ, ਜੱਕ ਬਣਦਾ ਪੂਰਾ।
ਹਾਂ ਹਾਂ, ਪੂਰਾ ਪੂਰਾ।
ਹੋਰ ਵੀ ਕਿਸੇ ਦੇ ਲਾਇਆ ਸੁੱਕੇ ਕੱਦੂ ਚ ਕਿ ਨਹੀਂ?
ਨਹੀਂ ਲਾਇਆ, ਕਈਆਂ ਘਰਾਂ ਦੇ ਲਾਇਆ ਜੀ, ਝੋਨਾ ਵਧੀਆ ਤੁਰਦਾ।
ਅੱਛਾ, ਵਧੀਆ ਤੁਰਦਾ।
ਹਾਂ।
ਲੈ ਵੀ ਮੱਖਣਾ, ਗੱਲ ਤਾਂ ਤੇਰੀ ਸਹੀ ਜਾਵਾਂ ਨਾ। ਤਾਂ ਲਓ ਵੀ ਸੱਜਣੋ, ਮੱਖਣ ਦਾ ਜਿਹੜਾ ਤੁਸੀਂ ਵਿਚਾਰ ਸੁਣ ਲਏ ਨੇ, ਮੱਖਣ ਦੇ ਹਿਸਾਬ ਨਾਲ ਸੁੱਕੇ ਕੱਦੂ 'ਚ ਝੋਨਾ ਲਾਉਣ ਦਾ ਕੋਈ ਨੁਕਸਾਨ ਨਹੀਂ, ਨਾ ਹੀ ਕੋਈ ਪਾਣੀ ਦਾ ਨੁਕਸਾਨ ਆ, ਨਾ ਹੀ ਝੋਨਾ ਖੱਟਾ ਹੁੰਦਾ। ਤੇ ਬਾਕੀ ਦੋਸਤੋ, ਸਾਡਾ ਏਰੀਆ ਹੈਗਾ ਸ੍ਰੀ ਮੁਕਤਸਰ ਸਾਹਿਬ, ਸਾਡੇ ਇੱਥੇ ਪਾਣੀ ਜਿਹੜਾ ਹੈਗਾ ਕਿ 30 ਤੋਂ ਲੈ ਕੇ 40 ਫੁੱਟ ਦੇ ਅੰਦਰ ਆ ਤੇ
ਓ ਯਾਰ ਡਾਕਟਰ, ਆਪਣੇ 15 ਆ ਮੇਰਾ ਨਲਕਾ ਲੱਗਾ ਡਿੱਗੀ ਤੇ, ਚੱਲ ਊਂ ਹੀ ਮੈਂ ਨਲਕਾ ਲਾਇਆ, ਆਪਣੇ 5 ਫੁੱਟ ਤੇ ਥੱਲੇ ਪਾਣੀ ਆ ਜਾਂਦਾ, 15 ਫੁੱਟ ਤੇ ਨਲਕਾ ਲੱਗਾ ਆਪਣੇ, ਹਨਾ।
ਹਾਂ ਪਾਣੀ ਆ ਜਾਂਦਾ। ਬਾਕੀ ਸਾਡੇ
ਵੀ ਆਪਣੇ ਪਿੱਛੇ ਲਾ ਕੇ ਨਾ ਕੋਈ ਪੰਗਾ ਭਰਾ ਲੈ ਲੇ, ਠੀਕ ਆ।
ਹਾਂ
ਅਸੀਂ ਤਾਂ ਆਪਦੀ ਵੀਡੀਓ ਬਣਾਈ ਜਾਂਦੇ ਆਪਦੇ ਖੇਤ ਦੀ, ਵੀ ਲੋਕਾਂ ਜਿਹੜੇ ਸਾਡੇ ਏਰੀਏ 'ਚ ਚੱਲ ਮਾੜਾ ਮੋਟਾ ਕੋਈ ਸਾਡੇ ਆਂਢ ਗੁਆਂਢ ਲਾਈ ਜਾਂਦੇ ਆ, ਠੀਕ ਆ।
ਖੇਤ ਦੀ, ਹਾਂ
ਵੀ ਅਸੀਂ ਨਹੀਂ ਕਹਿੰਦੇ ਵੀ ਸਾਨੂੰ ਵੇਖ ਕੇ ਕੋਈ ਪੰਗਾ ਲੈ ਲੇ ਭਰਾ, ਹਨਾ।
ਪੰਗਾ ਲੈ ਲੈ, ਸਹੀ ਗੱਲ
ਹਾਂ, ਵੀ ਮੁੜ ਕੇ ਸਾਨੂੰ ਗਾਲਾਂ ਕੱਢੀ ਜਾਵੇ ਜਾਂ ਸਾਨੂੰ ਕਮੈਂਟ ਉਹੋ ਜਿਹੇ ਕਰੀ ਜਾਵੇ ਵੀ ਸਾਨੂੰ ਫਲਾਣੇ ਨੇ ਆਖਿਆ ਸੀ। ਅਸੀਂ ਨਹੀਂ ਕਿਸੇ ਨੂੰ ਕਹਿੰਦੇ ਤੁਸੀਂ ਨਾ ਲਾਓ ਭਰਾਵਾ,
ਫਲਾਣੇ। ਸਾਡਾ ਏਰੀਆ ਸ੍ਰੀ ਮੁਕਤਸਰ ਸਾਹਿਬ, ਸਾਡੇ ਬਾਈ ਜੀ ਪਾਣੀ ਵੀ ਉੱਪਰ ਆ ਤੇ ਬਾਰਿਸ਼ਾਂ ਜਦੋਂ ਪੈਂਦੀਆਂ ਪਾਣੀ ਵਾਹਣ ਖਿਲਾਰਦੇ ਆ, ਕੱਢਣੇ ਪੈਂਦੇ ਆ, ਕੱਢਣੇ ਪੈਂਦੇ।
ਬਸ ਜਿਹੜੀ ਗੱਲ। ਸਾਨੂੰ ਤਾਂ ਭਰਾਵਾ ਗਾਂਹ ਗਾਂਹ ਤੋਰਨਾ ਪੈਂਦਾ ਸੇਮਨ ਵਾਲੇ ਨੂੰ, ਸਾਨੂੰ ਤਾਂ ਇੱਧਰ ਪੈਂਦਾ ਵੀ ਗਾਂਹ ਰੁੜ ਜੇ।
ਅਸੀਂ ਤਾਂ ਨਹੀਂ ਸੁੱਕਾ ਕੱਦੂ ਕਰਦੇ। ਸੁੱਕਾ ਕੱਦੂ ਕਰਨ ਦਾ ਫਾਇਦਾ ਇਹ ਆ ਵੀ ਜਿਹੜਾ ਪਾਣੀ ਹੁੰਦਾ ਉਹ ਧਰਤੀ ਦੇ ਨੀਚੇ ਜਾ ਵੜਦਾ, ਤੇ ਦੂਜੇ ਕੱਦੂ ਕਰਨ ਨਾਲ ਕੀ ਹੁੰਦਾ, ਪਾਣੀ ਖੜਾ ਰਹਿੰਦਾ ਤੇ ਧੁੱਪ ਨਾਲ ਤਾਂ ਉੱਡਦਾ ਜਾਂ ਖਰਾਬ ਹੁੰਦਾ, ਹਨਾ।
ਹਾਂ ਬਿਲਕੁਲ। ਇੱਕ।
ਤੇ ਬਾਕੀ ਦੋਸਤੋ ਤੁਸੀਂ ਦੱਸੋ ਕਮੈਂਟਾਂ 'ਚ ਤੁਹਾਡੇ ਵਿਚਾਰ ਕੀ ਆ। ਬਾਕੀ ਬਾਈ ਗੁਰਪ੍ਰੀਤ ਸਿੰਘ ਜੀ ਆ ਗਏ ਨੇ ਟਾਈਮ ਨਾਲ 5 ਵਜੇ, ਤੇ ਆਹ ਦੇਖੋ ਜੀ ਇਹਨਾਂ ਨੇ ਥਾਂ ਲਾ।